ਲਓ ਜੀ, ਗੁਰਦਾਸ ਮਾਨ ਨੇ ਕੁਝ ਦਿਨ ਪਹਿਲਾਂ ਇੱਕ ਮਾਫੀ ਮੰਗੀ ਸੀ। ਹੁਣ ਗੁਰਦਾਸ ਮਾਨ ਨੇ ਉਸ ਮੰਗੀ ਹੋਈ ਮਾਫੀ ਤੋਂ ਯੂ ਟਰਨ ਲੈ ਲਿਆ ਤੇ ਗੁਰਦਾਸ ਮਾਨ ਕਹਿ ਰਿਹਾ ਕਿ ਮੈਂ ਕੋਈ ਗਾਲ ਨਹੀਂ ਕੱਢੀ ਗੀ, ਮੈਂ ਕੋਈ ਗਲਤ ਗੱਲ ਨਹੀਂ ਬੋਲੀ ਗੀ, ਮੈਂ ਮਾਫੀ ਦਾ ਹੱਕਦਾਰ ਨਹੀਂ ਹਾਂ। ਤਾਂ ਅਸੀਂ ਦੱਸ ਦੇਣਾ ਚਾਹੁੰਦੇ ਹਾਂ ਵੀ ਅਮਰੀਕਾ ਦੇ ਵਿੱਚ ਪਹਿਲਾਂ ਸ਼ੋਅ ਹੋਇਆ ਸੀਗਾ ਗੁਰਦਾਸ ਮਾਨ ਦਾ, ਤਾਂ ਉੱਥੇ ਕੁਝ ਲੋਕਾਂ ਨੇ, ਗੁਰਦਾਸ ਮਾਨ ਕਹਿ ਰਿਹਾ ਕਿ ਵੀ ਉੱਥੇ ਮੈਨੂੰ ਕੁਝ ਪਬਲਿਕ ਨੇ, ਥੱਲੇ ਜਿਹੜੇ ਸਟੇਜ ਤੋਂ ਲੋਕ ਸੀਗੇ, ਉਹਨਾਂ ਨੇ ਮੈਨੂੰ ਕੋਈ ਗਲਤ ਫਲਤ ਬੋਲਿਆ ਕਿ ਜੋ ਕਿ ਮੇਰੇ ਕੰਨਾਂ ਦੇ ਵਿੱਚ ਵੀ ਪਿਆ। ਤਾਂ ਉੱਥੇ ਗੁਰਦਾਸ ਮਾਨ ਨੇ ਇਹ ਗੱਲ ਬੋਲੀ ਸੀ ਬੱਤੀ ਦੇਣਾ। ਤਾਂ ਬੱਤੀ ਦੇਣਾ ਗੁਰਦਾਸ ਮਾਨ ਕਹਿੰਦਾ ਕੋਈ ਗਾਲ ਨਹੀਂ ਗੀ, ਇਹ ਇੱਕ ਪੰਜਾਬੀ ਦੀ ਕਹਾਵਤ ਆ। ਪਹਿਲਾਂ ਮਾਵਾਂ ਜਦੋਂ ਬੱਚਿਆਂ ਦੇ ਚਰੂਣੇ ਲੜਦੇ ਸੀ ਤਾਂ ਬੱਤੀ ਦੇ ਦਿੰਦੀਆਂ ਸੀਗੀਆਂ। ਤੇ ਹੁਣ ਗੁਰਦਾਸ ਮਾਨ ਕਹਿ ਰਿਹਾ ਹੈਗਾ ਵੀ ਇਹ ਕੋਈ ਗਾਲ ਨਹੀਂ ਸੀਗੀ ਤੇ ਮੈਂ ਮਾਫੀ ਦਾ ਹੱਕਦਾਰ ਨਹੀਂ ਆ। ਤੇ ਹੁਣ ਉਹਨੇ ਮੰਗੀ ਹੋਈ ਮਾਫੀ ਤੋਂ ਯੂ ਟਰਨ ਲੈ ਲਿਆ। ਤਾਂ ਇੱਕ ਗੱਲ ਇੱਥੇ ਇਹ ਵੀ ਹੈਗਾ ਵੀ ਪਹਿਲਾਂ ਗੁਰਦਾਸ ਮਾਨ ਨੇ ਮਾਫੀ ਮੰਗੀ ਹੀ ਕਿਉਂ ਸੀ, ਜਦੋਂ ਉਹਨਾਂ ਨੂੰ ਪਤਾ ਸੀਗਾ ਵੀ ਇਹ ਕੋਈ ਮੈਂ ਗਾਲ ਨਹੀਂ ਕੱਢੀ, ਨਾ ਮੈਂ ਕੋਈ ਗਲਤ ਬੋਲਿਆਗਾ। ਤਾਂ ਗੁਰਦਾਸ ਮਾਨ ਕਹਿ ਰਿਹਾ ਹੈਗਾ ਕਿ ਮੈਂ ਕੁਛ ਨਜ਼ਦੀਕੀਆਂ ਦੇ ਕਹਿਣ ਤੇ ਮੈਂ ਮਾਫੀ ਮੰਗੀ, ਤਾਂ ਮੈਨੂੰ ਹੁਣ ਲੱਗ ਰਿਹਾ ਕਿ ਵੀ ਮੈਂ ਕੋਈ ਗਾਲ ਨਹੀਂ ਕੱਢੀ ਸੀਗੀ, ਮੈਂ ਮਾਫੀ ਕਿਉਂ ਮੰਗਾਂ ਜਾਂ ਮੈਂ ਮਾਫੀ ਦਾ ਹੱਕਦਾਰ ਨਹੀਂ ਆ। ਤਾਂ ਹੁਣ ਗੁਰਦਾਸ ਮਾਨ ਮੰਗੀ ਹੋਈ ਮਾਫੀ ਤੋਂ ਯੂ ਟਰਨ ਲੈ ਰਹੇ ਆ।